ਆ ਸਾਡੀ ਪ੍ਰੈਸ ਦੀ ਟੀਮ ਬਟਾਲੇ ਦੇ ਨੇੜੇ ਪਿੰਡ ਪਿੰਡ ਨਾਸਰ ਕੇ ਪਹੁੰਚਿਆ ਜਿੱਥੇ ਇੱਕ ਪੀੜਤ ਪਰਿਵਾਰ ਆ ਜਿੱਤੇ ਸ਼ੂਟ ਕੀਤਾ ਗਿਆ ਗੋਲੀਆਂ ਤੇ ਮੁੰਡਾ ਜ਼ਖਮੀ ਆ ਆਹੜੇ ਪ੍ਰਸ਼ਨ ਅਧੀਨ ਆ ਅੱਜ ਕੀ ਨਾਮ ਦੀ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ ਕੀ ਮਸਲਾ ਹੋਇਆ ਹੈ ਹਾਂਜੀ ਮੈਂ ਮੇਰਾ ਨਾਮ ਸਰਦਾਰ ਸ਼ਮਸ਼ੀਰ ਸਿੰਘ ਪਿੰਡ ਨਾਸਰ ਕਾਂ ਦਾ ਰਹਿਣ ਵਾਲਾ ਹਾਂ ਤੇ ਸਾਡੇ ਲਾਗੇ ਨਜ਼ਦੀਕੀ ਰਣਜੀਤ ਸਿੰਘ ਰਿਤੀ ਰਹਿੰਦਾ ਵਾ ਉਹ ਮੈਂਬਰ ਖਲੋਤਾ ਆ ਸੀ ਪਹਿਲਾਂ ਪੰਨੂ ਸਾਹਿਬ ਦੀ ਪਾਰਟੀ ਚ ਤੇ ਬਾਅਦ ਵਿੱਚ ਉਹ ਮੈਂਬਰ ਵੀ ਨਹੀਂ ਬਣ ਸਕਿਆ ਤੇ ਜਿਹਦੇ ਕਾਰਨ ਕੀ ਹੋਇਆ ਕਿ ਉਹਦੀ ਮੈਂ ਸਰਪੰਚ ਬਣ ਗਿਆ ਮੌਜੂਦਾ ਸਰਪੰਚਾ ਹੁਣ ਇਸ ਟਾਈਮ ਤੇ ਉਹਦੀ ਮੇਰੇ ਨਾਲ ਰੰਜਿਸ਼ ਵਧ ਗਈ ਕਿ ਉਹ ਮੈਨੂੰ ਆਉਂਦੇ ਜਾਂਦੇ ਜਦੋਂ ਮਨ ਲਓ ਗੱਡੀ ਅੱਗੇ ਕਰਨੀ ਜਾਂ ਕੋਈ ਸਕੂਟੀ ਵਗੈਰਾ ਉਹਨੇ ਕੋਈ ਨਾ ਕੋਈ ਵਾਦਾ ਪਾਉਂਦਾ ਹੁੰਦਾ ਸੀ ਹਰ ਕੰਮ ਦੇ ਵਿੱਚ ਤੇ ਕਰਦਿਆਂ ਕਰਦਿਆਂ ਤੇ ਗੱਲ ਇਥੋਂ ਤੱਕ ਪਹੁੰਚ ਗਈ ਕਿ ਅੱਜ ਉਹਨੇ ਮੈਤੇ ਸਿੱਧੇ ਫਰਮਾ ਦਿੱਤਾ ਕਿੰਨਾ ਗੁਰਮਤ ਲੈਂ ਗਿਆ ਤਦੋਂ ਦੀ ਗੱਲ ਹੈ ਇਹ ਕੱਲ ਅ ਸਵਾ 8 ਵਜੇ ਦੀ ਗੱਲ ਆ ਸ਼ਾਮ ਦੀ ਉਹਨੇ ਉਹਦੇ ਨਾਲ ਥੋੜਾ ਜਿਹਾ ਗਾਲ ਮੰਦਾ ਹੋਇਆ ਉਹਨੇ ਇੱਕਦਮ ਮੈਨੂੰ ਗੱਡੀ ਰੋਕ ਲਈ ਤੇ ਗਾਲਾਂ ਕੱਢੀਆਂ ਤੇ ਫਿਰ ਉਹਨੇ ਮੈਂ ਗਰਜ ਵਿੱਚ ਗੱਡੀ ਲਾ ਕੇ ਵਾਪਸ ਆ ਰਿਹਾ ਸੀ ਉਹ ਆਪਣੇ ਗੇਟ ਦੇ ਅੱਗੇ ਖਲੋਤਾ ਆ ਉਹਨੇ ਗੇਟ ਦੇ ਅੱਗੇ ਖਲੋ ਕੇ ਤੇ ਸਾਨੂੰ ਪਹਿਲਾਂ ਗਾਲ ਮੰਦਾ ਕੀਤਾ ਫਿਰ ਸਾਡੇ ਤੇ ਸਿੱਧੀਆਂ ਗੋਲੀਆਂ ਗਰਾ ਕੇ ਇੱਕ ਗੋਲੀ ਦੱਸ ਦਿਓ ਉੱਥੇ ਦੱਸ ਇੱਕ ਗੋਲੀ ਮੇਰੀ ਪਿੱਠ ਤੇ ਲੱਗੀ ਹੋਈ ਹੈ ਇੱਥੇ ਤੇ ਨਾਲ ਦਾ ਜਿਹੜਾ ਬੰਦਾ ਵਾ ਉਹਦੇ ਰਾਈਟ ਸਾਈਡ ਮੋਢੇ ਤੇ ਉੱਤੇ ਲੱਗੀ ਹੋਈ ਹੈ ਉਹ ਗੋਲੀ ਜਿਹੜੀ ਆ ਉਹਦੇ ਇੱਥੇ ਗਰਦਨ ਤੱਕ ਚੱਲ ਗਈ ਹੋਈ ਹੈ ਕੋਈ ਕੋਣਤਾ ਕੋ ਪੁਲਿਸ ਨੇ ਕੋਈ ਕਾਰਵਾਈ ਕੀਤੀ ਹਾਂਜੀ ਪੁਲਸਾਈ ਆ ਪਰਚਾ ਕੱਟ ਕੇ ਲੱਗੀ ਹੈ ਪਿੰਡ ਦਾ ਨਾਮ ਆਸਰ ਹੋਣ ਨੇ ਪਰਚਾ ਦਰਜ ਕੀਤਾ ਕੇ ਬਿਆਨ ਲੈਟ ਅਰੇ ਹੁਣ ਬਿਆਨ ਲੈ ਕੇ ਗਏ ਆ ਤੇ ਹੁਣ ਵੇਖੋ ਅੱਗੇ ਕਾਰਵਾਈ ਕਰਦੇ ਆ ਜੀ ਅਸ਼ਵਾਸਨ ਦੇ ਆਕੇ ਜੀ ਅਸ਼ਵਾਸਨ ਕੀ ਦਵਾਇਆ ਤੋਂ ਉਹ ਕਹਿੰਦੇ ਆ ਕਿ ਪੂਰਾ ਤੁਹਾਨੂੰ ਅਨੁਸਾਰ ਨਹੀਂ ਅੱਛਾ ਜੀ ਇਸ ਤਿੱਕੇ ਦਾ ਤੁਸੀਂ ਕਹਿ ਰਹੇ ਹੋ ਕਿ ਪੰਨੂ ਸਾਹਿਬ ਉਹ ਵੀ ਆਮ ਆਦਮੀ ਪਾਰਟੀ ਦੇ ਆ ਤੇ ਉਹ ਦੋ ਧੜੇ ਚੱਲਦੇ ਨੇ ਤੇ ਧੜੇ ਇਨਕਾਰ ਹੀ ਕਹਿ ਸਕਦੇ ਆ ਕਿ ਆਪਣਾ ਹੁੰਦਾ ਇਹ ਕੀ ਆਪਣੀ ਮਾਨਮਤ ਦੇ ਨਾਲ ਹੀ ਇੱਕ ਪਾਸੇ ਧੜਾ ਬਣਾ ਕੇ ਤੇ ਇੱਕ ਪਾਸੇ ਹੋਇਆ ਕਿ ਇਹਦੇ ਪਿੱਛੇ ਕੋਈ ਵੀ ਬੰਦਾ ਨਹੀਂ ਹੈਗਾ ਤੇ ਜੋ ਵੀ ਮਤਲਬ ਪਿੰਡ ਦਾ ਸਾਰਾ ਜੋ ਵੀ ਹੈ ਵਾ ਉਹ ਸਾਰਾ ਮੇਰੇ ਪਿੱਛੇ ਹੀ ਆ ਠੀਕ ਹੈ ਲੈ ਹੈ ਆ ਪਾਰਟੀ ਦਾ ਆਪਕੋ ਪਾਰਟੀ ਹਾਂਜੀ ਕੋ ਪਾਰਟੀ ਤੇ ਇਹਨੂੰ ਕਿੰਨੇ ਨੇ ਬਣਾਇਆ ਜਿਹੜੇ ਤੁਹਾਡੇ ਨਾਲ ਜਿਹਨਾਂ ਨੂੰ ਗੋਲੀ ਵੱਜੀ ਹੈ ਉਹ ਤੁਹਾਡੇ ਕੀ ਲੱਗਦੇ ਨੇ ਇਹ ਮੇਰਾ ਭਰਾ ਹੀ ਆ ਤੁਹਾਡੇ ਨਾਲ ਉਹਨਾਂ ਨੂੰ ਹਾਂਜੀ ਹਾਂਜੀ ਮੇਰਾ ਗਵਾਂਢੀ ਆ ਮੇਰਾ ਭਰਾ ਹੀ ਹੁਣ ਮੰਨਤੀ ਕਰਦੇ ਹੁਣ ਮੰਨਗੇ ਇਹ ਕਰਦੇ ਆ ਕਿ ਇਹਨਾਂ ਸਿੱਨਾ ਜਾਣੇ ਵਾ ਮਤਬਦ ਸਜਾਤ ਹੋਈ ਦੈਨ ਗਣੇ ਕੋਮਪਨੀ ਇੱਕ ਇਹਦਾ ਬੇਟਾ ਇੱਕ ਇਹ ਆਪ ਰਣਜੀਤ ਸਿੰਘ ਇੱਕ ਇਹਦਾ ਫਾਦਰ ਆਪਾਰ ਸਿੰਘ ਗੋਲੀਆਂ ਕਿੰਨੇ ਚਲੀ ਗੋਲੀਆਂ ਰਣਜੀਤ ਸਿੰਘ ਨੇ ਕਿੰਨੇ ਕ ਫਾਇਰ ਹੋਸੀ ਕਿ 6 ਫਾਇਰ ਕੀਤੇ ਨੇ ਠੀਕ 2 ਫਾਇਰ ਸਾਡੇ ਲੱਗੇ ਆ 4 ਫਾਇਰ ਸਾਡੇ ਲੱਗਣ ਲੱਗੇ ਦੁਬਾਰਾ ਬੋਲੀ 2 ਫਾਇਰ ਸਾਡੇ ਲੱਗੇ ਆ 2 ਫਾਇਰ 4 ਫਾਇਰ ਸਾਡੇ ਲੱਗਣ ਲੱਗੇ ਵੇਖ ਸਕਦੇ ਹੋ ਕਿ ਇਹਨਾਂ ਦੇ ਗਰਦਨ ਤੇ ਗੋਲੀ ਵੱਜੀ ਹੈ ਤੇ ਇਸ ਟਾਈਮ ਵੀ ਹੋਸ਼ ਨਹੀਂ ਹੈ ਤੇ ਇਹ ਬੋਲਣ ਦੀ ਹਾਲਤ 'ਚ ਨਹੀਂ ਹੈਗੇ ਕੋਈ ਮਸਲਾ ਹੋਇਆ ਹਾਂਜੀ ਇਹਦੇ ਤੋਂ ਪਹਿਲਾਂ ਵੀ ਇਹਨੇ ਕਈ ਵਾਰ ਮੇਰਾ ਰੋਸਾ ਰੱਖਿਆ ਵਾ ਕਈ ਵਾਰ ਮੇ ਨਾਲ ਲੜਨ ਦੀ ਕੋਸ਼ਿਸ਼ ਕੀਤੀ ਉਹ ਨਹੀਂ ਤੁਹਾਨੂੰ ਕੁਝ ਪਤਾ ਹੈ ਹਾਂਜੀ ਸਾਰੀ ਸ਼ੋਰਟ ਕਰਨੀ ਦੋ ਜਗ੍ਹਾ ਪੱਟਾ ਦੇਣੀ ਆ ਇਹਨਾਂ ਨੇ ਜਾਣਾ ਮੈਂ ਤਾਂ ਕਹਿੰਦਾ ਕਿ ਹੋਇਆ ਆਪਣਾ ਜਿਹੜਾ ਆਪਣੇ ਬੱਚੇ ਦੇ ਉੱਪਰ ਸ਼ੂਟ ਕੀਤਾ ਗਿਆ ਦੋਸ਼ੀਆਂ ਨੂੰ ਕੀ ਕਾਰਨ ਪਤਾ ਨਹੀਂ ਲੱਗਾ ਜੀ ਇਹ ਕਿਹੜੀ ਗੱਲਾਂ ਕੀਤਾ ਗਿਆ ਵਾ ਅਸੀਂ ਇਹੋ ਜਿਹੇ ਬੰਦੇ ਨਹੀਂ ਤੇ ਹੁਣ ਕੀ ਮੰਗ ਕਰਦੇ ਜੇ ਪ੍ਰਸ਼ਾਸਨ ਸਰਕਾਰ ਆ ਜਾਏ ਮਾਸ਼ਾਅੱਲਾਹ ਹੋਵੇ ਚੁੱਕਰ ਇਨਸਾਫ ਦਵਾਇਆ ਜਾਏ ਕਿਹੜਾ ਪਿੰਡ ਜੀ ਨਾ ਸਰਕੇ ਕੀ ਗੱਲ ਕੀ ਹੋਇਆ ਆਪਣੇ ਬੇਟੇ ਤੇ ਜਿਹੜਾ ਗੋਲੀਆਂ ਦਾ ਕਾਂਡ ਕੀਤਾ ਮਾਰੀ ਗਈ ਗੋਲੀਆਂ ਦਾ ਸਾਨੂੰ ਤੇ ਕੋਈ ਪਤਾ ਨਹੀਂ ਬਾਹਰ ਕਿਤੇ ਮਾੜਾ ਮੋਟਾ ਝਗੜਾ ਹੈ ਤੇ ਆਪਣੇ ਘਰ ਆਣ ਕੇ ਤੇ ਉਹ ਇਹ ਗੈਰਜ ਵਿੱਚ ਗੱਡੀ ਲਾਉਣਦੇ ਆ ਤੇ ਉਹਨਾਂ ਨੇ ਉਹਨੇ ਸ਼ੂਟ ਕਰ ਦਿੱਤੀਆਂ ਗੋਲੀਆਂ ਛੇੜੀਆਂ ਛੇ ਕਰ ਦਿੱਤੇ ਤੇ ਦੋ ਜਣਿਆਂ ਨੂੰ ਲੱਗ ਗਈਆਂ ਸ਼ਮਸ਼ੇਰ ਨੂੰ ਵੀ ਲੱਗ ਗਈ ਆ ਤੇ सुरेंद्र ਕੁਮਾਰ ਨੂੰ ਵੀ ਲੱਗ ਪਈ ਪੀਜੀ ਕੋਈ ਪੁਰਾਣੀ ਰੰਜਿਸ਼ ਸੀ ਕਿ ਜਾਂ ਸਾਡੀ ਕੋਈ ਰੰਜਿਸ਼ ਨਹੀਂ ਸੀ ਇਹ ਬਿਲਕੁਲ ਠੀਕ ਸਾਹ ਤਾਂ ਇਹੋ ਹੀ ਆ ਪਈ ਅਮੋਂ ਸਾਹਮਣੇ ਸਾਡੇ ਖਿਆਲੇ ਜਾਂ ਉਹਨਾਂ ਦਾ ਘਰ ਕੋਲ ਇਸ ਵਜ੍ਹਾ ਨਾਲ ਤੁਹਾਨੂੰ ਪਤਾ ਅੱਜ ਕੱਲ ਚੜੀਆਂ ਜਿਹੜੀਆਂ ਕੇ ਦੀ ਗੁੱਡੀ ਚੜੀ ਜਾਂਵੇ ਏ ਕੇ ਵਰਦਾਸ ਨਹੀਂ ਕਰਦੇ ਸਾਡਾ ਸੌਂਤੋ ਸੀਚੀ ਮੰਗ ਕਰਦੇ 50 75 ਮੰਗ ਇਹ ਕਰਨੇ ਆ ਫਿਰ ਜੋ ਨਿਆ ਵਾਲੇ ਗੱਲਿਆ ਸਾਈ ਨੇ ਉਧਰ ਨਹੀਂ ਆਉਂਦੇ ਚਾਹੀਦਾ ਮੈਂ ਸੁਬੇਦਾਰ ਸੁਬਿੰਦਰ ਸਿੰਘ ਸਾਹ ਪਾ ਆਰਮੀ ਪਿੰਡ ਨਾਸਰ ਕੇ ਹਾਂਜੀ ਇਹ ਜੋ ਵੀ ਘਟਨਾ ਹੋਈ ਆ ਸਾਡਾ ਤੇ ਬਹੁਤ ਪਿਆਰਾ ਬੱਚਾ ਸੀ ਅਸੀਂ ਉਹਨੂੰ ਸਰਪੰਚੀ ਦੇ ਲੈਣ ਚ ਲਿਆਉਂਦਾ ਤੇ ਸਰਪੰਚ ਬਣਾਇਆ ਉਹਨੇ ਤੇ ਸਾਨੂੰ ਇਸ ਗੱਲ ਦਾ ਬਹੁਤ ਵੱਡਾ ਧੋਖਾ ਰੰਜਸ ਦੇ ਕਾਰਨ ਇਹਨਾਂ ਨੇ ਸਾਰਾ ਇਹ ਕੰਮ ਕੀਤਾ ਜੋ ਵੀ ਸਰਪੰਚੀ ਦੀ ਪਿਛਲੀ ਰੰਜਸ ਇਹ ਉਹਦਾ ਕਰਕੇ ਕੋਈ ਕਾਰਨ ਨਹੀਂ ਸੀ ਲੜਾਈ ਦਾ ਤੇ ਜਿਹੜਾ ਜਿਹੜਾ ਇਹਨੇ ਕੀਤਾ ਬਹੁਤ ਮੂੰਦ ਭਗਾ ਕੀਤਾ ਇਸ ਬੰਦੇ ਨੇ ਇੱਕ ਸੱਚੀ ਜਿਹੜਾ ਆਪਾਂ ਮਾਝੋਕ ਸਰਪੰਚ ਸਾਹਿਬ ਨੂੰ ਆਪਾਂ ਸਰਸੰਤੀ ਨਾਲ ਆਪਕੋ ਜੁੜਿਆ ਗਿਆ ਇਹ ਤੇ ਸਾਰੀ ਪਿੰਡ ਦਾ ਨਗਰ ਦਾ ਹੀ ਨਾ ਬਹੁਮਤ ਜੀ ਪੂਰੇ ਨਗਰ ਦਾ ਬਹੁਮਤ ਜੀ ਐਸੀ ਪੂਰੇ ਕਾਗਜ਼ ਭਰੇ ਸੀ ਉਹਨਾਂ ਵੀ ਭਰੇ ਜਿੱਦਣ ਡੇਟ ਆਉਣੀ ਸੀ ਨਾ ਚੋਣ ਨਿਸ਼ਾਨ ਲੈਣ ਦੀ ਉਹਨਾਂ ਕਾਗਜ਼ ਵਾਪਸ ਲੈ ਦੇ ਬਸ ਇੱਥੋਂ ਮੁੜ ਕੇ ਫਿਰ ਉਹ ਸਭ ਸਮਝ ਲਓ ਵੀ ਉਹ ਬਣ ਕੇ ਸਰ ਸਰਸੰਤੀ ਨਾਲ ਸੱਜ ਜਿੱਦੋਂ ਸਰਸੰਤੀ ਨਾਲ ਬਹੁਮਤ ਹੋ ਗਿਆ ਫਿਰ ਇਹ ਜਿਹੜਾ ਕਾਂਡ ਕੀਤਾ ਕਿਉਂ ਕੀਤਾ ਗਿਆ ਇਹਦੇ ਬਾਰੇ ਇਹ ਕਾਂਡ ਜਿਹੜਾ ਕੀਤਾ ਗਿਆ ਮੁੰਡੇ ਖੁੰਡੇ ਹੀ ਹਾਨੀ ਪਰਵਾਣੀ ਹੀ ਦੋਵੇਂ ਤੇ ਦੇ ਮੱਟ ਵੀ ਇਹ ਤਾਂ ਕੋ ਚੜ ਗਿਆ ਮੈ ਥਾਂ ਤੇ ਉਹ ਰਹਿ ਗਿਆ ਇਹ ਦੂਸਰੇ ਬੰਦੇ ਦੂਜੇ ਸਰਪੰਚ ਨਾਲ ਸੀਗਾ ਕਾਰਨ ਆਹੀ ਇਹਦਾ ਅਸਲੀ ਸੱਚ ਬਸ ਠੀਕ ਹੈ ਤੁਲਦੀਪ ਸਿੰਘ ਜੀ ਤੇ ਕਿੱਥੋਂ ਦੇ ਰਹਿਣ ਵਾਲੇ ਜੀ ਮੈਂ ਨਾਸਰ ਕੰਦ ਦਾ ਹਾਂ ਸਰਪੰਚ ਨਾਸਰ ਕੰਦ ਤੇ ਕੀ ਮਸਲਾ ਕੀ ਹੋਇਆ ਆਪਣੇ ਉਦੋਂ ਗੋਲੀ ਕਾਂਡ ਹੋਇਸੀ ਮਸਲਾ ਕੁਛ ਨਹੀਂ ਕੋਇਆ ਮੰਮੂਲੀ ਤਕਰਾਰ ਤੋਂ ਹੀ ਇਹ ਕੋਈ ਸਰਕਾਰੀ ਜਿਦਾ ਹਦਾਇਤਾ ਨੇ ਸਪੰਸਰ ਕੀਤਾ ਨੇ ਨਰੇਗਾ ਸਕੀਮ ਦੇ ਵਿੱਚ ਕੋਈ ਇਹਨਾਂ ਨੇ ਕੋਈ ਐਪ ਬਣਾਉਣੀ ਹੁੰਦੀ ਆ ਲੋਕੇਸ਼ਨ ਦਿੱਤੀ ਹੁੰਦੀ ਆ ਉਹਨਾਂ ਨੇ ਸਰਕਾਰ ਨੇ ਕਿ ਉੱਥੇ ਜਾ ਕੇ ਉਹ ਲੋਕੇਸ਼ਨ ਜਿਹੜੀ ਆ ਉਹ ਬਣਾ ਕੇ ਸਾਨੂੰ ਭੇਜੋ ਉਹ ਰੋਜ ਦੀ ਤਰ੍ਹਾਂ ਹੀ ਸ਼ਮਸ਼ੇਰ ਸਿੰਘ ਜਿਹੜਾ ਉਹ ਸ਼ਾਮ ਨੂੰ ਜਦੋਂ ਉਹਨੂੰ ਸਰਕਾਰੀ ਦਫ਼ਤਰ ਤੋਂ ਫੋਨ ਆਇਆ ਉਹ ਲੋਕੇਸ਼ਨ ਬਣਾਉਣ ਲਈ ਜਿੱਥੇ ਲੋਕੇਸ਼ਨ ਉਹਨਾਂ ਜਗ੍ਹਾ ਸਿਲੈਕਟ ਕੀਤੀ ਆ ਉੱਥੇ ਉਹ ਆਪਣੀ ਲੋਕੇਸ਼ਨ ਬਣਾਉਣ ਗਿਆ ਵਾ ਜਦੋਂ ਉੱਥੇ ਤੁਰਨ ਲੱਗਿਆ ਵਾ ਤੇ ਰਣਵੀਰ ਸਿੰਘ ਨੇ ਉਹਦੇ ਅੱਗੋਂ ਦੀ ਉਸ ਸਕੂਟਰ ਮੋਟਰਸਾਈਕਲ ਤੇ ਜਿਹੜੇ ਵਾਇਕ ਤੇ ਸੀਗਾ ਉਹਦੇ ਅੱਗੋਂ ਦੀ ਕੱਢਿਆ ਆਉਨੇ ਤੇ ਉੱਥੋਂ ਕੋਈ ਉਹਨਾਂ ਦਾ ਆਪਸ ਦੇ ਵਿੱਚ ਕੋਈ ਤਕਰਾਰ ਜਿਆ ਹੋ ਗਿਆ। ਉਹ ਹੁਣ ਉਹਨੂੰ ਪਤਾ ਵਾ ਉਹਨਾਂ ਨੂੰ ਵੀ ਕੀ ਉਹਨਾਂ ਦੇ ਗੱਲ ਹੋਈ ਆ। ਉੱਥੋਂ ਥੋੜੇ ਤਕਰਾਰ ਤੋਂ ਬਾਅਦ ਕੋਈ ਉਹਨੇ ਰਣਬੀਰ ਸਿੰਘ ਨੇ ਇਹਨੂੰ ਸ਼ਮਸ਼ੇਰ ਸਿੰਘ ਨੂੰ ਕੋਈ ਗਾਲੀ-ਗਲੋਚ ਕੀਤਾ। ਇਹ ਅੱਗੇ ਜਾ ਕੇ ਇਹਨੇ ਪੁਲਿਸ ਨੂੰ ਉੱਥੋਂ ਆ ਗਿਆ ਟੱਕਰ ਕੇ ਪੁਲਿਸ ਨੂੰ ਫੋਨ ਕੀਤਾ। ਪੁਲਿਸ ਜਿਹੜੀ ਸੀ ਤੁਹਾਨੂੰ ਪਤਾ ਜੰਗਲਾ ਮਾਹੌਲ ਚੱਲ ਰਿਹਾ ਪੁਲਿਸ ਜਿਹੜੀ ਸ਼ਾਮ ਨੂੰ ਬਿਜੀ ਹੋ ਜਾਂਦੀ ਡਿਊਟੀਆਂ ਲੱਗ ਜਾਂਦੀ ਉਹਨਾਂ ਨੇ ਕਿਹਾ ਅਸੀਂ ਸੇਰੇ ਆ ਕੇ ਗੱਲ ਕਰਾਂਗੇ ਉਹਨੇ ਕਿਹਾ ਚਲੋ ਠੀਕ ਆ ਕੋਈ ਗੱਲ ਨਹੀਂ ਮੈਂ ਸੇਰੇ ਜਿਹੜੀ ਆਪੇ ਪੋਰਟ ਦੇ ਦੂੰਗਾ ਉਹ ਵਾਪਸ ਉਥੋਂ ਆ ਗਿਆ ਵਾ ਤੇ ਵਾਪਸ ਆਉਂਦੇ ਆਉਂਦੇ ਨੇ ਅਲੀ ਹਾਲ ਤੋਂ ਮੈਨੂੰ ਫੋਨ ਕੀਤਾ ਵਾ ਕਿ ਮੈਨੂੰ ਇਹਨੇ ਰਵੀਰ ਸਿੰਘ ਦੇ ਮਾੜਾ ਚੰਗਾ ਬੋਲਿਆ ਵੀ ਤੁਸੀਂ ਚਾਚਾ ਜੀ ਉਹਨਾਂ ਨਾਲ ਉਹਦੇ ਫਾਦਰ ਨਾਲ ਗੱਲ ਕਰਿਓ ਮੈਂ ਜਿਹੜਾ ਘਰ ਦਾ ਮੈਂ ਉਸੇ ਵਾਲੇ ਤੁਰੰਤ ਕੋਈ 4:30 ਦਾ 8:00 ਕਵੇ ਦਾ ਟਾਈਮ ਸੀ ਆ ਨੋ ਸੋਹਿਆ ਉਹਦੇ ਫਾਦਰ ਨੂੰ ਫੋਨ ਕੀਤਾ ਤੇ ਮੈਂ ਕਿਹਾ ਤੁਹਾਡੇ ਬੇਟੇ ਨੇ ਉਹਦੇ ਨਾਲ ਕੋਈ ਵਿਧਿੱਕੀ ਕੀਤੀ ਆ ਤੁਹਾਨੂੰ ਥੋੜਾ ਸਮਝਾਓ ਤੁਹਾਡੀ ਕੋਈ ਇਹਨਾਂ ਕੋਈ ਵੰਡ ਵਿਹਾਰ ਨਹੀਂਗਾ ਤੇ ਨਾ ਇਦਾਂ ਮਾੜਾ ਚੰਗਾ ਨਹੀਂ ਬੋਲਣਾ ਚਾਹੀਦਾ ਤੇ ਬਾਕੀ ਬਖ ਉਹ ਆ ਰਿਹਾ ਆਪਣੀ ਗੱਡੀ ਤੇ ਉਹਨੇ ਤੁਹਾਡੇ ਸਾਹਮਣੇ ਉਹਦੀ ਹੈਗੀ ਆ ਗੈਰੇਜ ਆ ਉਹਨੇ ਉੱਥੇ ਗੱਡੀ ਲਾਉਣੀ ਆ ਤੇ ਤੁਸੀਂ ਉੱਥੇ ਖੜ੍ਹ ਜੋ ਗੇਟ ਦੇ ਵਿੱਚ ਕੋਈ ਝਗੜਾ ਨਾ ਮੁੰਡਾ ਕਰੇ ਇਦਾਂ ਠੀਕ ਆ ਮੈਂ ਘਰੇ ਜਾ ਮੈਂ ਕੋਈ ਨਹੀਂ ਮੈਂ ਹੁਣੇ ਉਸੇ ਵੇਲੇ ਗੇਟ ਤੇ ਜਾਂਦਾ ਤੇ 10 ਮਿੰਟ ਬਾਅਦ ਹੀ ਉੱਥੇ ਗੋਲੀਆਂ ਦੀ ਆਵਾਜ਼ ਆਈ ਆ ਲਾਗੇ ਸਾਰੇ ਲੋਕਾਂ ਨੇ ਸੁਣੀਆਂ ਵਾ ਸਾਡੇ ਉਥੋਂ ਤੱਕ ਆਵਾਜ਼ ਗਈ ਜੀ ਘਰ ਤੱਕ ਤੇ ਲਗ ਉਹਨਾਂ ਨੇ ਮੈਨੂੰ ਫੋਨ ਕੀਤਾ ਇਸੇ ਸ਼ਮਸ਼ੀਰ ਸਿੰਘ ਨੇ ਫੋਨ ਕੀਤਾ ਵਾ ਕਿ ਚਾਚਾ ਜੀ ਭੱਜਿਓ ਛੇਤੀ ਇਹਨਾਂ ਦਾ ਗੋਲੀਆਂ ਮਾਰਤੀਆਂ ਗੋਲੀਆਂ ਚੱਲ ਗਈਆਂ ਉਥੋਂ ਮੈਂ ਭੱਜ ਕੇ ਆਇਆ ਤੇ ਆਉਂਦਿਆਂ ਨੂੰ ਫਟਾਫਟ ਉਹਨੂੰ ਗੱਡੀ ਦੇ ਵਿੱਚ ਪਾ ਕੇ ਬਟਾਲੇ ਹਸਪੀਟਲ ਲੈ ਗਿਆ ਉਥੋਂ ਅੱਗੇ ਫਿਰ ਗਰਦਾਸਪੁਰ ਤੇ ਅਮਰਸਰ ਲੈ ਗਿਆ ਤੇ ਇੱਥੇ ਆ ਕੇ ਪਤਾ ਕੀਤਾ ਮੈਂ ਕਿ ਕੀ ਨੁਕਸਾਨ ਹੋਇਆ ਕਿੰਦੇ ਸ਼ਮਸ਼ੀਰ ਦੇ ਹੀ ਪੇਟ 'ਚ ਗੋਲੀ ਲੱਗੀ ਆ ਜਿਹੜਾ ਨਾਲ ਸ੍ਰਿੰਦਰ ਕੁਮਾਰ ਆ ਸੁਣੋ ਉਹਦੇ ਵੀ ਮੋਢੇ ਦੇ ਸੱਜੇ ਮੋਢੇ ਦੇ ਵਿੱਚ ਗੋਲੀ ਲੱਗੀ ਆ ਤੇ ਇਹ ਦੋਵੇਂ ਜਿਹੜੇ ਬੰਦੇ ਜ਼ਖਮੀ ਆ ਤੇ ਇਹਨਾਂ ਨੂੰ ਗੱਡੀ 'ਚ ਪਾ ਕੇ ਤਰੰਤ ਅੰਮ੍ਰਿਤਸਰ ਦੇ ਵਿੱਚ ਉੱਥੇ ਲੈ ਗਏ ਜਿਹਨਾਂ ਦਾ ਅੱਜ ਮੇਰੇ ਖਿਆਲ ਸੇਰੀਅਸ ਕੇਸ ਆ ਅਜ ਉਹਨਾਂ ਦੇ ਆਪਰੇਸ਼ਨ ਵੀ ਹੋ ਰਹੇ ਆ ਉਹ ਜਿਹੜੀਆਂ ਗੋਲੀਆਂ ਜਿਹੜੀਆਂ ਕੱਢੀਆਂ ਨਹੀਂ ਗਈਆਂ ਉਹਦੇ ਬੋਡੀ ਦੇ ਵਿੱਚੋਂ ਤੇ ਹੁਣ ਅਗਲੀ ਕਾਰਵਾਈ ਇਹੋ ਹੀ ਆ ਪਰਿਵਾਰ ਮੰਗ ਕਰਦਾ ਵਾ ਸਾਰੀ ਪੰਚਾਇਤ ਬੈਠੀ ਆ ਉਹਨਾਂ ਦੇ ਪਰਿਵਾਰ ਬੈਠਾ ਵਾ ਬੀਬੀ ਹਰਪ੍ਰੀਤ ਬੈਠੀ ਆ ਮੌਜੂਦਾ ਸਰਪੰਚਾ ਸਾਡੇ ਪਿੰਡ ਦੇ ਜੋ ਪਰਿਵਾਰ ਇਹ ਹੀ ਮੰਗ ਕਰਦਾ ਵਾ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਪ੍ਰਸ਼ਾਸਨ ਤੋਂ ਮੰਗ ਕਰਦਾ ਵਾ ਤੇ ਇਹਦਾ ਉਹ ਸਾਰਾ ਪਰਿਵਾਰ ਆ ਸਾਰਾ ਪੰਚਾਇਤ ਸਾਰੀ ਇਹ ਮੰਗ ਕਰਦੀ ਆ ਕਿ ਇਹਦਾ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਉਹ ਕੀਤੀ ਜਾਵੇ ਹੋਰ ਕੀ ਕਰ ਦੇਖ ਲਿਜੀ ਬਾਈਨਵਸ ਸਦਾਪੂਰ ਸਿੰਘ ਥਾਣੀ ਦਾ ਸਾਹਿਬ ਜੋ ਪਿੰਡ ਨਾਸਰਕੇ ਤੋਂ ਸਾਡੀ ਟੀਮ ਪਹੁੰਚੀ ਹੈ ਕਿ ਪਿਛਲੇ ਦਿਨੀ ਫਾਇਰਿੰਗ ਹੋਈ ਸੀ ਉੱਥੇ ਦੋ ਨੌਜਵਾਨ ਫਟਰੇ ਹੋਏ ਸਨ ਉਹ ਜੀ ਬੋਲ ਰਹੇ ਆ ਸ਼ੋਹ ਚੰ ਭੰਜੀ ਤਰਨਾ ਕੀ ਹੈ ਮੇਰਾ ਨਾਮ ਜਗਦੀਸ਼ ਕੋ ਕਿਹੜਾ ਪਿੰਡ ਹੈ ਭੰਜੀ ਆਪਣਾ ਸਾਡਾ ਪਿੰਡ ਨਾਸਰ ਕੇ ਤੇ ਭੰਜੀ ਪਿਛਲੇ ਦਿਨੀ ਹੋਇਆ ਸੀ ਇੱਕ ਕੈਂਤੀ ਸੀ ਗੋਲੀ ਗੋਲੀ ਚੱਲੀ ਸੀ ਪਰ ਕੀ ਕਰਨਾ ਚਾਹੁੰਦੇ ਜੀ ਹਾਂਜੀ ਸਾਡਾ ਬੇਟਾ ਹੋਵੇ ਪਰ ਸਾਨੂੰ ਇਸ ਬਾਰੇ ਪਤਾ ਨਹੀਂ ਹੈਗਾ ਬਾਅਦ ਕੀ ਗੱਲ ਬੇਟੇ ਦਾ ਨਾਂ ਕੀ ਸੀ ਬੇਟੇ ਦਾ ਨਾਂ ਰਣਦੀਪ ਸਿੰਘ ਤੇ ਕਿਦੋਂ ਹੋਈ ਕੋਈ ਬੈਸਬਸ ਹੋਈ ਉਸ ਬਾਅਦ ਇਪੀਓ ਫਾਈਨੈਂਸ ਦਾ ਕੰਮ ਕਰਦਾ ਸ਼ਮਸ਼ੀਰ ਸਿੰਘ ਸਰਪੰਚ ਵੀ ਹੈ ਕੁਝ ਕਰਨ ਤੋਂ ਨਾ ਲੋਪ ਚਿੱਕੂ ਮੜੀ ਮੁੱਟੀ ਪਹਿਲੇ ਰੰਜ ਸੀ ਕਿ ਜੀ ਐਸਾ ਨਹੀਂ ਐਸ ਬਾਰੇ ਪਤਾ ਹੀ ਨਹੀਂ ਹੈਗਾ ਸਾਨੂੰ ਤੇ ਸਾਡੇ ਸਰਦਾਰ ਜੀ ਨੇ ਸ਼ਾਮ ਨੂੰ ਖਾਣਾ ਖਾ ਰੇ ਸੀ ਉਹ ਦਵਾਰੇ ਗਏ ਸੀ ਲੋਕ ਲਾ ਕੇ ਸਾਰੇ ਸਾਡੇ ਵਿੱਚ ਵੀ ਦੇਖ ਸਕਦੇ ਤੁਸੀਂ ਕੈਮਰੇ ਤੇ ਸੀ ਇਹ ਆਣਾਂ ਖਾ ਕੇ ਉਹ ਹੱਥ ਧੋਣ ਦੇ ਹੀ ਤੇ ਜਦੋਂ ਸਰਪੰਚ ਜਿਹੜਾ ਸਾਡਾ ਕਾ ਸਰਪੰਚ ਸੀ ਨਾ ਉਹਦਾ ਫੋਨ ਆਇਆ ਸੀ ਤੇ ਆ ਗੱਲ ਹੋਈ ਏ ਸਾਨੂੰ ਤੇ ਪਤਾ ਨਹੀਂ ਘਰ ਕੁਛ ਨਹੀਂ ਨਾ ਸਾਨੂੰ ਬੇਟੇ ਨੇ ਦੱਸਿਆ ਤੇ ਇਸ ਟਾਈਮ ਬੇਟਾ ਕਿਹੜੀ ਇਸ ਟਾਈਮ ਪਤਾ ਨਹੀਂ ਸਾਨੂੰ ਬਿੱਤੇ ਤੇ ਫਾਦਰ ਸਾਹਿਬ ਉਹਨਾਂ ਨੂੰ ਤੇ ਉਹ ਫਿਰ ਜਦੋਂ ਪਿੰਡ ਨੇ ਪ੍ਰੈਸ਼ਰਾਈਜ਼ ਕੀਤਾ ਵੀ ਇਹਦੇ ਫਾਦਰ ਦਾ ਵਿੱਚ ਨਹੀਂ ਨਹੀਂ ਕਸੂਰ ਹੈਗਾ ਤੇ ਤਾਂ ਵੀ ਉਹਨੂੰ ਇਨਵੋਲ ਕਰੋ ਵਿੱਚ ਪਛਾਛਰ ਕੋ ਕੀ ਮੰਗ ਕਰਦੇ ਹੁੰਦੇ ਸੀ ਅਸੀਂ ਸਾਫ ਦੀ ਮੰਗ ਕਰਦੇ ਆ ਕਿ ਉਹਨਾਂ ਦਾ ਨਜਾਇਜ਼ ਨਾਲ ਹਿੱਲ ਵਿੱਚ ਪਾਇਆ ਗਿਆ ਵੀ ਕੋਈ ਇਸ ਤਰ੍ਹਾਂ ਕੈਮਰੇ ਚੈੱਕ ਕਰਕੇ ਦੇਖ ਸਕਦੇ ਨੇ ਵੀ ਉਹ ਵਿੱਚ ਕੁਝ ਬੋਲੇ ਜਾਂ ਨਹੀਂ ਸਾਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੈਗਾ ਸਾਨੂੰ ਅਸੀਂ ਤੇ ਆਵਾਜ਼ ਸੁਣੀ ਵਾਰੋ ਸਰ ਜੀ ਨਸ ਕੇ ਪੈੜ ਜਿਹੜੀ ਪਿਛੇ ਜਿਹੜੀ ਗੋਲਤੀ ਸੀ ਕਿਤੋਂ ਚਲਾਈ ਕਿ ਕੀ ਕਾਰਨ ਕਿ ਕਿਉਂ ਹੋਇਆ ਜੇ ਇਹ ਕਾਰਨ ਨਰਸਰ ਕੇ ਗੋਲੀਕਲੀ ਸ਼ਮਸ਼ੇਰ ਸਿੰਘ ਦੇ ਬਿਆਨ ਤੇ ਮਕਦਮਾ ਦਰਜ ਰਜਿਸਟਰ ਕਰ ਦਿੱਤਾ ਚਾਹਾਂ ਤਿੰਨ ਜਣੇ ਦੇ ਖਿਲਾਫ ਮਕਦਮਾ ਨੰਬਰ 42 95 25 109 ਬੀ ਐਨ ਐਸਰ 25 ਲੈਕਟ ਦਿੱਤਾ ਮਕਦਮਾ ਦਰਜ ਰਜਿਸਟਰ ਕਰਦਾ ਰਣਜੀਤ ਸਿੰਘ ਅਪਾਰਸ਼ਨ ਤੇ ਮਹਿਤਾਬ ਸਿੰਘ ਦੇ ਖਿਲਾਫ ਉਹਦੇ ਵਿੱਚ ਇੱਕ ਜੁਣਾ ਜਿਹੜਾ ਬਾਤਿਗੁਰੂ ਗ੍ਰਿਫਤਾਰੀ ਕਰਕੇ ਅੱਜ ਜੇਲ੍ਹ ਚ ਭੇਜ ਦਿੱਤਾ ਜੀ ਦੂਜੇ ਦੋ ਰਹਿੰਦੇ ਆ ਉਹ ਵੀ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਹੈ